ਆਹ ਵਾਲਾ ਸੋਨਾਲੀਕਾ, ਇਹ ਕਿੰਨਾ ਮਾਡਲ ਆ ਬਾਈ?
ਇਹ 2008 ਮਾਡਲ ਹੈ ਜੀ।
2008 ਮਾਡਲ ਆ, ਟਾਇਰ ਇਹਦੇ ਵੀ ਨਵੇਂ ਨੇ।
ਟਾਇਰ ਇਹਦੇ ਵੀ ਨਵੇਂ ਨੇ।
ਟਾਇਰ ਤੇਰੇ ਸਾਰਿਆਂ ਦੇ ਨਵੇਂ ਨੇ।
ਸੀਲ ਟਰੈਕਟਰ ਹੈ, ਇਹ ਵੀ ਪੂਰਾ ਚੰਗਾ ਟਰੈਕਟਰ ਹੈ।
ਇਹ ਵੀ ਸਾਰਾ ਓਰੀਜਨਲ ਆ, ਸਿਸਟਮ ਲੱਗਿਆ ਹੋਇਆ।
ਓਰੀਜਨਲ। ਸਾਰਾ ਸਿਸਟਮ ਲੱਗਿਆ ਹੋਇਆ।
ਇਹ ਕਿੰਨੇ ਚ ਦੇਣਾ ਹੈਗਾ?
ਇਹਦੀ ਡਿਮਾਂਡ 3.20 ਆ, ਦੇ ਦਾਂਗੇ 3 ਲੱਖ ਦਾ।
3 ਲੱਖ ਦਾ।
ਹਾਂਜੀ।
ਇਹ ਚੋਂ ਕਿੰਨਾ ਕਰੇਗਾ ਹੋਰ ਹੁਣ?
ਇਹ ਚੋਂ ਕਰ ਦਾਂਗੇ ਥੋੜਾ ਬੋਲਾ ਮਾਨਤਾਨ ਹੋਰ।
10,000
10 ਕਰ ਦਾਂਗੇ ਚੱਲ।
ਹੋ ਜਾਊਗਾ, 10,000 ਹੋ ਜਾਊਗਾ ਇਹ ਚੋਂ। ਠੀਕ ਹੈ।
ਕਰ ਦਾਂਗੇ।
ਤੇ ਜਿਹੜਾ ਇੱਧਰ ਖੜਾ ਹੈਗਾ ਸੋਨਾਲੀਕਾ?
ਇਹ 7 ਮਾਡਲ ਹੈ।
2007 ਮਾਡਲ ਆ, ਟਾਇਰ ਇਹਦੇ ਵੀ ਨਵੇਂ ਨੇ।
ਹਾਂ।
ਕੰਡੀਸ਼ਨ ਪੱਖੋਂ ਕਿਵੇਂ ਆ ਬਾਈ ਇਹ?
ਇਹ ਵੀ ਸਾਰਾ ਓਰੀਜਨਲ ਆ, ਚਾਬੀ ਨਹੀਂ ਲੱਗੀ ਟਰੈਕਟਰ ਨੂੰ, ਇਹਨੂੰ ਵੀ ਗਾਰੰਟੀ ਹੈ।
ਚਾਬੀ ਲੱਗੀ ਨਹੀਂ ਹਜੇ, ਫਿਰ ਚੈੱਕ ਕਰ ਹੀ ਲੈਣੇ ਹਨਾ।
ਨਾ।
ਕਰਾਈ ਬਾਈ ਚੈੱਕ, ਕਿਸੇ ਪਾਸੇ ਵੀ ਹਜੇ ਚਾਬੀ ਨਹੀਂ ਲੱਗੀ ਹੋਈ। ਪੰਜਾਬ ਦਾ ਨੰਬਰ ਬਾਈ?
ਪੰਜਾਬ ਨੰਬਰ ਹੈ।
ਪੰਜਾਬ ਦਾ ਨੰਬਰ ਆ। ਤੇ ਹੁਣ ਇਹਦਾ ਰੇਟ ਕੀ ਹੈ?
ਇਹਦੀ ਡਿਮਾਂਡ 3.10 ਹੈ, ਦੇ ਦਾਂਗੇ 2.95 ਦਾ।
2,95,000। ਹੋਰ ਖਿੱਚ ਧੂ ਕੇ।
90 ਦਾ ਦੇ ਦਾਂਗੇ।
85 ਦਾ ਦੇ ਦੀ।
85 ਦਾ ਦੇ ਦਾਂਗੇ।
2,85,000 ਚ ਬਣ ਜੂਗਾ ਸੱਜਣੋ।